ਸੋਰਠ ਮਹੱਲਾ ਪੰਜਵਾ ਘਰ ਦੂਜਾ ਦੁਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸਗਲ ਬਨਸਪਤ ਮਹਿ ਬੈਸੰਤਰ ਸਗਲ ਦੋਧ ਮਹਿ ਕੀਆ। ਓਚ ਨੀਚ ਮਹਿ ਜੋਤ ਸਮਾਣੀ ਘਾਟ ਘਾਟ ਮਾਧੋ ਜੀਆ। ਸਗਲ ਬਨਸਪਤ ਮਹਿ ਬੈਸੰਤਰ ਸਗਲ ਦੋਧ ਮਹਿ ਕੀਆ। ਪੰਜਵੇਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਬਾਣੀ ਚੱਲ ਰਹੀ ਹੈ ਰਾਗ ਸੋਰਠ ਦੇ ਵਿੱਚ ਅੰਗ ਛੇ ਸੌ ਸਤਾਰਾਂ ਦੇ ਉੱਪਰ। ਸੋ ਆਪਣੇ ਬਚਨ ਦੇ ਪ੍ਰਾਰੰਭ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਸਗਲ ਬਨਸਪਤ ਮਹਿ ਬੈਸੰਤਰ, ਅਰਥਾਤ ਕਿ ਜਿਵੇਂ ਸਾਰੀਆਂ ਬਨਸਪਤੀਆਂ ਦੇ ਵਿੱਚ ਹੀ ਬਸੰਤਰ ਹੁੰਦੀ ਹੈ, ਭਾਵ ਕਿ ਸਾਰੀਆਂ ਲੱਕੜਾਂ ਦੇ ਵਿੱਚ ਅੱਗ ਹੁੰਦੀ ਹੈ। ਅਤੇ ਮਹਾਰਾਜ ਕਹਿੰਦੇ ਸਗਲ ਦੋਧ ਮੈਂ ਘੀਆ, ਜਿਵੇਂ ਸਾਰਿਆਂ ਦੁੱਧਾਂ ਦੇ ਵਿੱਚ ਹੀ ਘਿਓ ਹੁੰਦਾ ਹੈ। ਠੀਕ ਇਵੇਂ ਹੀ ਮਹਾਰਾਜ ਕਹਿੰਦੇ ਓਚ ਨੀਚ ਮਹਿ ਜੋਤ ਸਮਾਣੀ ਘਾਟ ਘਾਟ ਮਾਧੋ ਜੀਆ। ਓਚ ਨੀਚ ਮਹਿ ਜੋਤ ਸਮਾਣੀ, ਅਰਥਾਤ ਕਿ ਹਰ ਉੱਚੇ ਨੀਵੇਂ ਦੇ ਵਿੱਚ ਪਰਮੇਸ਼ਰ ਜੀ ਦੀ ਜੋਤ ਸਮਾਈ ਹੋਈ ਹੈ, ਵਿਆਪਕ ਹੈ। ਔਰ ਮਹਾਰਾਜ ਕਹਿੰਦੇ ਘਾਟ ਘਾਟ ਮਾਧੋ ਜੀਆ, ਅਰਥਾਤ ਕਿ ਕੱਲੇ ਕੱਲੇ ਸਰੀਰ ਅਥਵਾ ਹਿਰਦੇ ਰੂਪੀ ਘੜੇ ਦੇ ਵਿੱਚ, ਕੱਲੇ ਕੱਲੇ ਵਜੂਦ ਦੇ ਵਿੱਚ ਭਾਈਓ ਮਾਧੋ ਅਰਥਾਤ ਮਾਇਆ ਦੇ ਪਤੀ ਪਰਮੇਸ਼ਰ ਜੀ ਜਿਹੜੇ ਨੇ ਸਮਾਏ ਹੋਏ ਹਨ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ 'ਚ ਮਹਾਰਾਜ ਕਿਰਪਾ ਕਰਦੇ ਹਨ, ਕਹਿੰਦੇ ਸੰਤ ਘਾਟ ਘਾਟ ਰਹਿਆ ਸਮਾਹਿਓ, ਪੂਰਨ ਪੂਰ ਰਹਿਓ ਸਰਬ ਮਹਿ ਜਲ ਥਲ ਰਮਈਆ ਆਹਿਓ। ਰਹਾਉ। ਸੰਤ ਘਾਟ ਘਾਟ ਰਹਿਆ ਸਮਾਹਿਓ, ਅਰਥਾਤ ਕਿ ਸੰਤ ਜਨ ਕੱਲੇ ਕੱਲੇ ਸਰੀਰ ਅਥਵਾ ਹਿਰਦੇ ਰੂਪੀ ਘੜੇ ਦੇ ਵਿੱਚ ਉਹ ਅਕਾਲ ਪੁਰਖ ਵਾਹਿਗੁਰੂ ਸਮਾ ਰਿਹਾ ਹੈ, ਵਿਆਪ ਰਿਹਾ ਹੈ। ਕਹਿੰਦੇ ਪੂਰਨ ਪੂਰ ਰਹਿਓ ਸਰਬ ਮਹਿ, ਉਹ ਪੂਰਨ ਪਰਮੇਸ਼ਰ ਪੂਰਨ ਹੋ ਕੇ ਵਰਤ ਰਿਹਾ ਹੈ ਸਾਰਿਆਂ ਦੇ ਵਿੱਚ। ਕਿੱਥੇ ਕਿੱਥੇ ਕਹਿੰਦੇ ਜਾਲੇ ਥਲ ਰਮਈਆ ਆਹਿਓ, ਜਿਹੜਾ ਜਲ ਦੇ ਵਿੱਚ ਵੀ ਹੈ, ਜਿਹੜਾ ਥਲ ਖੁਸ਼ਕੀ ਅਰਥਾਤ ਮਿੱਟੀ ਜਾਂ ਧਰਤੀ ਦੇ ਉੱਪਰ ਵੀ ਹੈ, ਉਸ ਰਮਈਏ ਨੂੰ ਆਹਿਓ ਅਰਥਾਤ ਕਿ ਅਸੀਂ ਚਾਹਿਆ ਹੈ, ਅਸੀਂ ਚਾਹਨਾ ਕੀਤੀ ਹੈ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਚਰਨ 'ਚ ਮਹਾਰਾਜ ਕਿਰਪਾ ਕਰਦੇ ਹਨ, ਕਹਿੰਦੇ ਗੁਣ ਨਿਧਾਨ ਨਾਨਕ ਜਸ ਗਾਵੈ ਸਤਿਗੁਰ ਭਰਮ ਚੁਕਾਇਓ।
ਸਰਬ ਨਿਵਾਸੀ ਸਦਾ ਅਲੇਪਾ ਸਭ ਮਹਿ ਰਹਿਆ ਸਮਾਇਓ। ਗੁਣ ਨਿਧਾਨ ਨਾਨਕ ਜਸ ਗਾਵੈ। ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਅਸੀਂ ਉਸ ਗੁਣਾਂ ਦੇ ਖਜ਼ਾਨੇ ਹਰੀ ਪਰਮੇਸ਼ਰ ਜੀ ਦੇ ਜਸ ਨੂੰ ਗਾਉਣਾ ਕਰਦੇ ਹਾਂ, ਉਹਦੀ ਵਡਿਆਈ ਨੂੰ ਗਾਉਣਾ ਕਰਦੇ ਹਾਂ। ਔਰ ਸਤਿਗੁਰ ਭਰਮ ਚੁਕਾਇਓ, ਸਤਿਗੁਰੂ ਪਾਤਸ਼ਾਹ ਜੀਆਂ ਨੇ ਸਾਡੇ ਅੰਦਰ ਦਾ ਭਰਮ ਭੁਲੇਖਾ ਚੁਕਤਾ ਕਰ ਦਿੱਤਾ, ਚੁਕਾ ਦਿੱਤਾ। ਕਹਿੰਦੇ ਸਰਬ ਨਿਵਾਸੀ ਸਦਾ ਅਲੇਪਾ, ਜਿਹੜਾ ਸਾਰਿਆਂ ਦੇ ਵਿੱਚ ਨਿਵਾਸ ਕਰਦਾ ਹੋਇਆ ਸਦਾ ਹੀ ਨਿਰਲੇਪ ਹੈ, ਅਸੰਗ ਹੈ। ਕਹਿੰਦੇ ਸਭ ਮਹਿ ਰਹਿਆ ਸਮਾਇਓ, ਭਾਈਓ ਹਰੀ ਪਰਮੇਸ਼ਰ ਸਾਰਿਆਂ ਦੇ ਵਿੱਚ ਸਮਾਇਆ ਪਿਆ ਹੈ, ਲੀਨ ਹੈ, ਭਰਪੂਰ ਹੈ। ਸੋ ਅੱਗੋਂ ਆਪਣੇ ਅਗਲੇ ਬਚਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ, ਕਹਿੰਦੇ ਜਾ ਕੈ ਸਿਮਰਣਾ ਹੋਏ ਆਨੰਦਾ, ਬਿਨਸੈ ਜਨਮ ਮਰਨ ਭੈ ਦੁਖੀ। ਚਾਰ ਪਦਾਰਥ ਨਵ ਨਿਧ ਪਾਵੈ, ਬਹੁਰ ਨ ਤ੍ਰਿਸ਼ਨਾ ਭੁਖੀ। ਜਾ ਕੈ ਸਿਮਰਨ ਹੋਏ ਆਨੰਦਾ, ਜਿਹੜੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਸਿਮਰਨ ਦੇ ਸਦਕਾ ਆਨੰਦਾਂ ਦੀ ਪ੍ਰਾਪਤੀ ਹੁੰਦੀ ਹੈ। ਔਰ ਮਹਾਰਾਜ ਕਹਿੰਦੇ ਬਿਨਸੈ ਜਨਮ ਮਰਨ ਭੈ ਦੁਖੀ, ਜਨਮ ਮਰਨ ਦਾ ਭੈ ਤੇ ਦੁੱਖ ਵਗੈਰਾ ਬਿਨਸ ਜਾਂਦੇ ਹਨ ਜਿਹੜੇ ਪਰਮੇਸ਼ਰ ਦਾ ਸਿਮਰਨ ਕੀਤਿਆਂ। ਕਹਿੰਦੇ ਚਾਰ ਪਦਾਰਥ ਨਵ ਨਿਧ ਪਾਵੈ, ਬਹੁਰ ਨਾ ਤ੍ਰਿਸ਼ਨਾ ਭੁਖੀ। ਚਾਰ ਪਦਾਰਥ ਨਵ ਨਿਧ ਪਾਵੈ, ਤੇ ਮਹਾਰਾਜ ਕਹਿੰਦੇ ਉਹ ਗੁਰਮੁਖ ਗੁਰੂ ਪਿਆਰੇ ਚਾਰ ਪਦਾਰਥ ਪਾਉਂਦੇ ਨੇ, ਅਰਥ, ਧਰਮ, ਕਾਮ ਤੇ ਮੋਕਸ਼ ਵਗੈਰਾ। ਨੌ ਨਿਧਾਂ ਪਾ ਲੈਂਦੇ ਨੇ ਨਾਮ ਰੂਪੀ, ਜਿਵੇਂ ਪਦਮ, ਮਹਾਪਦਮ, ਕਸ਼ਪ, ਕੁੰਦ, ਨੀਲ, ਮੁਕੰਦ, ਵਰਚ, ਖਰਬ ਵਗੈਰਾ। ਅਤੇ ਮਹਾਰਾਜ ਕਹਿੰਦੇ ਬਹੁਰ ਨਾ ਤ੍ਰਿਸ਼ਨਾ ਭੁੱਖੀ, ਅਰਥਾਤ ਕਿ ਫੇਰ ਦੁਬਾਰਾ ਮਾਇਆ ਦੀ ਭੁੱਖ ਤੇ ਉਹਨਾਂ ਨੂੰ ਲੱਗਦੀ ਨਹੀਂ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ, ਕਹਿੰਦੇ ਜਾ ਕੋ ਨਾਮ ਲੈਤ ਤੂੰ ਸੁਖੀ, ਸਾਸ ਸਾਸ ਧਿਆਵੋ ਠਾਕੁਰ ਕੋ, ਮਨ ਤਨ ਜੀਅਰੇ ਮੁਖੀ। ਰਹਾਉ। ਸਾਸ ਸਾਸ ਧਿਆਵੋ ਠਾਕੁਰ ਕੋ, ਮਹਾਰਾਜ ਕਹਿੰਦੇ ਉਸ ਮਾਲਕ ਨੂੰ, ਸੁਆਮੀ ਨੂੰ, ਠਾਕੁਰ ਜੀ ਨੂੰ ਸਵਾਸ ਸਵਾਸ ਧਿਆਉਣਾ ਕਰੋ, ਚੇਤੇ ਕਰਨਾ ਕਰੋ। ਕਿਹੜੇ ਕਿਹੜੇ ਅੰਗਾਂ ਦੇ ਨਾਲ? ਕਹਿੰਦੇ ਮਨ ਤਨ ਜੀਅਰੇ ਮੁਖੀ, ਮਨ ਦੇ ਨਾਲ ਵੀ ਭਾਈ, ਤਨ ਦੇ ਨਾਲ ਵੀ, ਆਪਣੇ ਜੀਅਰੇ ਦੇ ਨਾਲ ਵੀ ਤੇ ਆਪਣੇ ਮੁਖ ਦੇ ਨਾਲ ਵੀ ਉਹ ਹਰੀ ਪਰਮੇਸ਼ਰ ਜੀ ਨੂੰ ਧਿਆਉਣਾ ਕਰੋ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ, ਕਹਿੰਦੇ ਸਾਤ ਪਾਵੈ ਹੋਵੈ ਮਨ ਸੀਤਲ, ਅਗਨ ਨਾ ਅੰਤਰ ਤੁਖੀ।
ਗੁਰ ਨਾਨਕ ਕੋ ਪ੍ਰਭੂ ਦਿਖਾਇਆ ਜਲ ਥਲ ਤ੍ਰਿਭਵਨ ਰੁਖੀ। ਸਾਂਤ ਪਾਵੈ ਹੋਵੈ ਮਨ ਸੀਤਲ। ਮਹਾਰਾਜ ਕਹਿੰਦੇ ਸ਼ਾਂਤੀ ਪਾਵੀ ਦੀ ਹੈ, ਠੰਡ ਪਾਵੀ ਦੀ ਹੈ, ਮਨ ਐਨ ਠੰਡਾ ਠਾਰ ਹੋ ਜਾਂਦਾ, ਅੰਦਰੋਂ ਸ਼ੀਤਲ ਹੋ ਜਾਂਦਾ ਹੈ। ਔਰ ਅਗਨ ਨਾ ਅੰਤਰ ਧੁਖੀ, ਤੇ ਅੰਦਰੋਂ ਮਹਾਰਾਜ ਕਹਿੰਦੇ ਜਿਹੜੀ ਤ੍ਰਿਸ਼ਨਾਵਾਂ ਦੀ ਅੱਗ ਉਹ ਧੁਖਦੀ ਨਹੀਂ, ਉਹ ਸੁਲਗਦੀ ਨਹੀਂ ਅੰਦਰ। ਕਹਿੰਦੇ ਗੁਰ ਨਾਨਕ ਕੋ ਪ੍ਰਭੂ ਦਿਖਾਇਆ ਜਲ ਥਲ ਤ੍ਰਿਭਵਨ ਰੁਖੀ। ਗੁਰ ਨਾਨਕ ਕੋ ਪ੍ਰਭੂ ਦਿਖਾਇਆ, ਤੇ ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਉਸ ਪ੍ਰਭੂ ਪਰਮੇਸ਼ਰ ਜੀ ਨੇ ਸਾਨੂੰ ਆਪਾ ਦਿਖਾ ਦਿੱਤਾ ਹੈ। ਕਿੱਥੋਂ ਕਿੱਥੋਂ ਦਿਖਾ ਦਿੱਤਾ ਹੈ? ਜਲ ਦੇ ਵਿੱਚੋਂ ਵੀ, ਥਲ ਮਿੱਟੀ ਜਾਂ ਖੁਸ਼ਕੀ ਦੇ ਵਿੱਚੋਂ, ਧਰਤੀ ਦੇ ਉੱਪਰੋਂ ਵੀ। ਅਤੇ ਗੱਲ ਕੀ ਤ੍ਰਿਭਵਨ ਰੁੱਖੀ, ਮਹਾਰਾਜ ਕਹਿੰਦੇ ਤਰਲੋਕੀ ਦੇ ਵਿੱਚੋਂ ਹੀ, ਰੁੱਖਾਂ ਵਗੈਰਾ ਦੇ ਵਿੱਚੋਂ ਵੀ ਉਹਨੇ ਸਾਨੂੰ ਆਪਾ ਦਿਖਾ ਦਿੱਤਾ ਹੈ। ਸੋ ਅੱਗੋਂ ਆਪਣੇ ਅਗਲੇ ਬਚਨ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ। ਸੋਰਠ ਮਹੱਲਾ ਪੰਜਵਾ। ਕਾਮ ਕ੍ਰੋਧ ਲੋਭ ਝੂਠ ਨਿੰਦਾ ਇਨ ਤੇ ਆਪ ਛਡਾਵੋ। ਇਹ ਭੀਤਰ ਤੇ ਇਨ ਕੋ ਡਾਰੋ ਆਪਨ ਨਿਕਟ ਬੁਲਾਵੋ। ਕਾਮ ਕ੍ਰੋਧ ਲੋਭ ਝੂਠ ਨਿੰਦਾ ਇਨ ਤੇ ਆਪ ਛਡਾਵੋ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਇਹ ਜਿਹੜੇ ਵਿਕਾਰ ਨੇ ਨਾ ਕਾਮ ਕ੍ਰੋਧ ਲੋਭ ਝੂਠ ਤੇ ਨਿੰਦਾ ਵਗੈਰਾ, ਇਹਨਾਂ ਤੋਂ ਤੁਸੀਂ ਸਾਨੂੰ ਆਪ ਹੀ ਛੁਡਾ ਲਓ ਕਿਰਪਾ ਕਰਕੇ ਜੀ। ਕਹਿੰਦੇ ਇਹ ਭੀਤਰ ਤੇ ਇਨ ਕੋ ਡਾਰੋ ਆਪਨ ਨਿਕਟ ਬੁਲਾਵੋ। ਇਹ ਭੀਤਰ ਤੇ ਇਨ ਕੋ ਡਾਰੋ, ਇਹ ਜਿਹੜੇ ਸਾਡੇ ਭੀਤਰ ਨੇ ਨਾ, ਸਾਡੇ ਵਿੱਚ ਨੇ ਵਿਕਾਰ, ਐਬ ਜਾਂ ਔਗਣ, ਇਹਨਾਂ ਨੂੰ ਸਾਡੇ ਵਿੱਚੋਂ ਬਾਹਰ ਸੁੱਟ ਦੇਵੋ ਪਾਤਸ਼ਾਹ ਜੀ। ਅਤੇ ਆਪਨ ਨਿਕਟ ਬੁਲਾਵੋ, ਸਾਨੂੰ ਆਪਣੇ ਕੋਲ ਸੱਦ ਲਓ, ਆਪਣੀ ਹਜ਼ੂਰੀ ਦੇ ਵਿੱਚ, ਆਪਣੇ ਚਰਨਾਂ ਦੀ ਓਟ 'ਚ, ਆਪਣੀ ਸ਼ਰਨ ਦੇ ਵਿੱਚ, ਦਸਵੇਂ ਘਰ 'ਚ ਸੱਦ ਲਓ ਪਾਤਸ਼ਾਹ ਜੀ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਆਪਣੇ ਬਿਧ ਆਪ ਜਨਾਵੋ ਹਰ ਜਨ ਮੰਗਲ ਗਾਵੋ। ਰਹਾਉ। ਆਪਣੇ ਬਿਧ ਆਪ ਜਨਾਵੋ, ਅਰਥਾਤ ਕਿ ਅਕਾਲ ਪੁਰਖ ਵਾਹਿਗੁਰੂ ਜੀ, ਤੁਸੀਂ ਆਪਣੀ ਵਿਧੀ, ਆਪਣੀ ਅਵਸਥਾ, ਆਪਣੇ ਸਰੂਪ ਦੀ ਲਖਤਾ ਸਾਨੂੰ ਆਪ ਹੀ ਜਣਾ ਦੇਵੋ, ਆਪਣੀ ਸੋਝੀ ਆਪ ਹੀ ਬਖਸ਼ ਦੇਵੋ ਪਾਤਸ਼ਾਹ ਜੀ। ਕਹਿੰਦੇ ਹਰ ਜਨ ਮੰਗਲ ਗਾਵੋ, ਸਾਡੇ ਤੇ ਐਸੀ ਕਿਰਪਾ ਕਰੋ ਕਿ ਅਸੀਂ ਤੁਹਾਡੇ ਹਰੀ ਪਰਮੇਸ਼ਰ ਜੀ ਜਨਾਂ ਦੇ ਨਾਲ ਮਿਲ ਕੇ ਤੁਹਾਡੇ ਮੰਗਲ ਨੂੰ ਗਾਉਣਾ ਕਰੀਏ, ਤੁਹਾਡੀ ਵਡਿਆਈ ਦੇ ਉਸਤਤੀ ਦੇ ਗੀਤ ਨੂੰ ਗਾਉਣਾ ਕਰੀਏ, ਤੁਹਾਡੇ ਨਾਮ ਨੂੰ, ਤੁਹਾਡੀ ਗੁਰਬਾਣੀ ਨੂੰ ਗਾਉਣਾ ਕਰੀਏ, ਤੁਹਾਡੇ ਜਨਾਂ ਨਾਲ ਮਿਲ ਕੇ ਐਸੀ ਕਿਰਪਾ ਕਰੋ ਜੀ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਬਿਸਰ ਨਾਹੀ ਕਬਹੁ ਹੀਏ ਤੇ ਇਹ ਬਿਧ ਮਨ ਮਹਿ ਪਾਵੋ। ਗੁਰ ਪੂਰਾ ਭੇਟਿਓ ਵਡ ਭਾਗੀ ਜਨ ਨਾਨਕ ਕਤਹ ਨਾ ਧਾਵੋ। ਬਿਸਰ ਨਾਹੀ ਕਬਹੁ ਹੀਏ ਤੇ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਕਦੇ ਵੀ ਸਾਡੇ ਹਿਰਦੇ ਤੋਂ ਤੁਸੀਂ ਵਿਸਰੋ ਨਾ। ਕਹਿੰਦੇ ਇਹ ਬਿਧ ਮਨ ਮਹਿ ਪਾਵੋ, ਤੇ ਤੁਸੀਂ ਇਹ ਵਿਧੀ, ਇਹ ਢੰਗ ਤਰਕੀਬ ਸਾਡੇ ਮਨ ਦੇ ਵਿੱਚ ਪਾਉਣੀ ਕਰੋ, ਚੱਤੋ ਪੈਰ ਤੁਹਾਨੂੰ ਚੇਤੇ ਕਰਨੇ ਵਾਲੀ, ਕਦੇ ਵੀ ਸਾਡੇ ਮਨ ਤੋਂ ਵਿਸਰੋ ਨਾ। ਕਹਿੰਦੇ ਗੁਰ ਪੂਰਾ ਭੇਟਿਓ ਵਡ ਭਾਗੀ ਜਨ ਨਾਨਕ ਕਤਹ ਨਾ ਧਾਵੋ। ਗੁਰ ਪੂਰਾ ਭੇਟਿਓ ਵਡ ਭਾਗੀ, ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਵੱਡਿਆਂ ਭਾਗਾਂ ਦੇ ਸਦਕਾ ਸਾਨੂੰ ਪੂਰਾ ਗੁਰੂ ਮਿਲਿਆ ਹੈ। ਔਰ ਜਨ ਨਾਨਕ ਕਤਹ ਨਾ ਧਾਵੋ, ਅਰਥਾਤ ਕਿ ਪੰਜਵੇਂ ਗੁਰੂ ਨਾਨਕ ਕਿਰਪਾ ਕਰਦੇ ਹਨ ਕਿ ਹੁਣ ਅਸੀਂ ਕਿਤੇ ਵੀ ਧਾਉਂਦੇ ਨਹੀਂ, ਦੌੜਦੇ ਭੱਜਦੇ ਨਹੀਂ। ਸੋ ਅੱਗੋਂ ਆਪਣੇ ਅਗਲੇ ਬਚਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਸੋਰਠ ਮਹੱਲਾ ਪੰਜਵਾ। ਜਾ ਕੈ ਸਿਮਰਨ ਸਭ ਕਛ ਪਾਈਐ ਬਿਰਥੀ ਘਾਲ ਨਾ ਜਾਈ। ਤਿਸ ਪ੍ਰਭ ਤਿਆਗ ਅਵਰ ਕਤ ਰਚ ਹੋ ਜੋ ਸਭ ਮਹਿ ਰਹਿਆ ਸਮਾਈ। ਜਾ ਕੈ ਸਿਮਰਨ ਸਭ ਕਛ ਪਾਈਐ, ਜਿਹੜੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਸਿਮਰਨ ਦੇ ਸਦਕਾ ਸਾਰਾ ਕੁਝ ਹੀ ਭਾਈ ਪਾ ਲਈਦਾ, ਬਿਰਥੀ ਘਾਲ ਨਾ ਜਾਈ। ਔਰ ਜਿਹੜੇ ਅਕਾਲ ਪੁਰਖ ਵਾਹਿਗੁਰੂ ਜੀ ਦੀ ਘਾਲ ਕਮਾਈ ਕਦੇ ਵੀ ਬਿਰਥੀ ਨਹੀਂ ਜਾਂਦੀ, ਭਾਵ ਕਿ ਜਿਹਦੀ ਕੀਤੀ ਹੋਈ ਟਹਿਲ ਸੇਵਾ ਕਦੇ ਵੀ ਵਿਅਰਥ ਨਹੀਂ ਜਾਂਦੀ, ਫਜ਼ੂਲ ਨਹੀਂ ਜਾਂਦੀ। ਕਹਿੰਦੇ ਤਿਸ ਪ੍ਰਭ ਤਿਆਗ ਅਵਰ ਕਤ ਰਚ ਹੋ ਜੋ ਸਭ ਮਹਿ ਰਹਿਆ ਸਮਾਈ। ਤੇ ਉਸ ਪ੍ਰਭੂ ਪਰਮੇਸ਼ਰ ਜੀ ਨੂੰ, ਮਾਲਕ ਸੁਆਮੀ ਜੀ ਨੂੰ ਤਿਆਗ ਕੇ ਅਵਰ ਕਤ ਰਚ ਹੋ, ਹੋਰਨਾਂ ਦੇ ਨਾਲ ਕਾਹਦੇ ਲਈ ਮਹਾਰਾਜ ਕਹਿੰਦੇ ਰਚਿਆ ਮਿਚਿਆ ਫਿਰਦਾ, ਇੱਕ ਮਿੱਕ ਹੋਇਆ ਫਿਰਦਾ। ਜੋ ਸਭ ਮਹਿ ਰਹਿਆ ਸਮਾਈ, ਜਿਹੜਾ ਪਰਮੇਸ਼ਰ ਸਾਰਿਆਂ ਦੇ ਵਿੱਚ ਸਮਾਇਆ ਪਿਆ ਨਾ ਭਾਈ, ਉਹਨੂੰ ਤਿਆਗ ਕੇ ਹੋਰਨਾਂ ਦੇ ਵਿੱਚ ਕਾਹਦੇ ਲਈ ਗਲਤਾਨ ਹੋਇਆ ਫਿਰਦਾ ਹੈ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਹਰ ਹਰ ਸਿਮਰਹੁ ਸੰਤ ਗੋਪਾਲਾ, ਸਾਧ ਸੰਗ ਮਿਲ ਨਾਮ ਧਿਆਵਹੁ ਪੂਰਨ ਹੋਵੈ ਘਾਲਾ। ਰਹਾਉ। ਹਰ ਹਰ ਸਿਮਰਹੁ ਸੰਤ ਗੋਪਾਲਾ। ਹੇ ਸੰਤ ਜਨੋ, ਹਰੀ ਹਰੀ ਪਰਮੇਸ਼ਰ ਦਾ ਸਿਮਰਨ ਕਰਨਾ ਕਰੋ, ਗੋਪਾਲ ਜੀ ਦਾ ਸਿਮਰਨ ਕਰਨਾ ਕਰੋ। ਜਾਂ ਫਿਰ ਹੇ ਗੁਰਮੁਖੋ ਗੁਰੂ ਪਿਆਰਿਓ, ਹਰੀ ਹਰੀ ਪਰਮੇਸ਼ਰ ਜੀ ਦੇ ਸੰਤ ਜਨਾਂ ਦੇ ਨਾਲ ਮਿਲ ਕੇ ਗੋਪਾਲ ਜੀ ਦਾ ਸਿਮਰਨ ਕਰਨਾ ਕਰੋ। ਮਹਾਰਾਜ ਕਹਿੰਦੇ ਸਾਧ ਸੰਗ ਮਿਲ ਨਾਮ ਧਿਆਵੋ ਪੂਰਨ ਹੋਵੈ ਘਾਲਾ। ਰਹਾਉ। ਸਾਧ ਸੰਗ ਮਿਲ ਨਾਮ ਧਿਆਵੋ, ਸਾਧੂਆਂ ਦੇ ਨਾਲ ਮਿਲ ਕੇ ਹਰੀ ਪਰਮੇਸ਼ਰ ਜੀ ਦੇ ਨਾਮ ਨੂੰ ਧਿਆਉਣਾ ਕਰੋ, ਤਾਂ ਜੋ ਮਹਾਰਾਜ ਕਹਿੰਦੇ ਪੂਰਨ ਹੋਵੈ ਘਾਲਾ, ਤੁਹਾਡੀ ਘਾਲ ਕਮਾਈ ਪੂਰਨ ਹੋਵੇ, ਤੁਹਾਡੀ ਮਿਹਨਤ ਸਫਲੀ ਹੋਵੇ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਸਾਰ ਸਮਾਲੈ ਨਿਤ ਪ੍ਰਤਿਪਾਲੈ ਪ੍ਰੇਮ ਸਹਿਤ ਗਲ ਲਾਵੈ। ਕਹੋ ਨਾਨਕ ਪ੍ਰਭ ਤੁਮਰੇ ਬਿਸਰਤ ਜਗਤ ਜੀਵਨ ਕੈਸੇ ਪਾਵੈ। ਸਾਰ ਸਮਾਲੈ ਨਿਤ ਪ੍ਰਤਿਪਾਲੈ, ਅਰਥਾਤ ਕਿ ਉਹ ਅਕਾਲ ਪੁਰਖ ਵਾਹਿਗੁਰੂ ਜੀਵਾਂ ਦੀ ਖਬਰਸਾਰ ਵੀ ਲੈਂਦਾ, ਸੰਭਾਲ ਵੀ ਕਰਦਾ। ਨਿਤ ਪ੍ਰਤਿਪਾਲੈ, ਨਿਤ ਹੀ ਪਰਵਰਿਸ਼ ਕਰਦਾ ਹੈ, ਪ੍ਰਤਪਾਲਣਾ ਕਰਦਾ ਹੈ। ਔਰ ਮਹਾਰਾਜ ਕਹਿੰਦੇ ਪ੍ਰੇਮ ਸਹਿਤ ਗਲ ਲਾਵੈ, ਉਹ ਬਹੁਤ ਪ੍ਰੇਮ ਦੇ ਨਾਲ ਗੁਰਮੁਖਾਂ ਗੁਰੂ ਪਿਆਰਿਆਂ ਨੂੰ ਆਪਣੇ ਗਲ ਦੇ ਨਾਲ ਲਾਉਂਦਾ ਹੈ। ਕਹਿੰਦੇ ਕਹੋ ਨਾਨਕ ਪ੍ਰਭ ਤੁਮਰੇ ਬਿਸਰਤ, ਕਹਿੰਦੇ ਨੇ ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿ ਹੇ ਪ੍ਰਭੂ ਪਰਮੇਸ਼ਰ ਜੀ, ਮਾਲਕ ਸੁਆਮੀ ਜੀ, ਤੁਹਾਨੂੰ ਵਿਸਾਰ ਕੇ ਜਗਤ ਜੀਵਨ ਕੈਸੇ ਪਾਵੈ। ਹੇ ਸਾਰੇ ਜਗਤ ਦੇ ਜੀਵਨ ਪਰਮੇਸ਼ਰ ਜੀ, ਭਲਾ ਤੁਹਾਨੂੰ ਅਸੀਂ ਕਿਵੇਂ ਪਾ ਲਵਾਂਗੇ, ਤੁਹਾਨੂੰ ਵਿਸਾਰ ਕੇ, ਤੁਹਾਨੂੰ ਆਪਣੇ ਚੇਤੇ ਚੋਂ ਭੁਲਾ ਕੇ, ਭਾਵ ਕਿ ਕਦਾਚਿਤ ਵੀ ਨਹੀਂ ਪਾ ਸਕਦੇ ਇਵੇਂ ਤੇ। ਕਹਿੰਦੇ ਸਾਰ ਸਮਾਲੈ ਨਿਤ ਪ੍ਰਤਿਪਾਲੈ ਪ੍ਰੇਮ ਸਹਿਤ ਗਲ ਲਾਵੈ। ਕਹੋ ਨਾਨਕ ਪ੍ਰਭ ਤੁਮਰੇ ਬਿਸਰਤ ਜਗਤ ਜੀਵਨ ਕੈਸੇ ਪਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।